ਵੀ ਲੱਗਦਾ ਹੁਣ ਸਿਆਲ ਦੇ ਮਹੀਨੇ ਚੜ੍ਹ ਗਏ ਤੇ ਕੀ ਪਤਾ ਕਦੋਂ ਚੋਰਾਂ ਦਾ ਪਤਾ ਹੀ ਨਹੀਂ ਲੱਗਦਾ। ਕਿਉਂ ਧੁੰਦਾਂ ਪੈਣ ਲੱਗ ਪਈਆਂ, ਨਸ਼ੇ ਪੱਤੇ ਵਾਲੇ ਫਿਰਦੇ ਹੀ ਰਹਿੰਦੇ ਆ, ਡੱਫ ਡੱਫ ਕਰਦੇ।
ਹੋਰ ਬੀਬੀ, ਤੈਨੂੰ ਮੈਂ ਇੱਕ ਗੱਲ ਦੱਸਾਂ, ਮੈਂ ਨਾ ਉੱਥੇ ਗਈ ਹੋਈ ਸੀ ਬਠਿੰਡੇ ਹੈ, ਤੇ ਉੱਥੇ ਨਾ ਮਤਲਬ ਵੀ ਚੋਰ ਆ ਗਏ ਹੈ, ਤੇ ਅਸੀਂ ਨਾ ਕੋਠੇ ਤੇ ਪਏ ਸੀਗੇ ਸਾਰੇ, ਬਾਹਰ ਮੰਜਾ ਡਾਹੀ, ਉਹ ਤਾਂ ਗਰਮੀਆਂ ਦਾ ਟਾਈਮ ਹੁੰਦਾ ਸੀਗਾ, ਤੇ ਚੋਰ ਨਾ ਆਏ ਭੱਜਣ, ਪਿੰਡ ਵਾਲਿਆਂ ਨੂੰ ਪਤਾ ਲੱਗ ਗਿਆ ਹਨਾ, ਤੇ ਸਾਡੇ ਕੋਲੋਂ ਦੀ ਮੰਜਿਆਂ ਦੇ ਕੋਲੋਂ ਦੀ ਗਏ ਸੀਗੇ, ਅੱਧਾ ਸਮਾਨ ਛੱਡ ਗਏ ਹੈ।
ਹਾਂ।
ਨਸ਼ੇ ਵਾਲੇ ਸੀਗੇ ਮੁੰਡੇ ਜੇ ਜਵਾਨ, ਤੇ ਨਸ਼ੇ ਵਾਲੇ ਫਿਰਦੇ ਰਹਿੰਦੇ ਨੇ।
ਹਮ। ਫਿਰਦੇ ਰਹਿੰਦੇ ਨਸ਼ਿਆਂ ਵਾਲੇ ਤਾਂ ਪੁੱਤ, ਅੱਜ ਕੱਲ੍ਹ ਪਤਾ ਨਹੀਂ ਹੈਗਾ। ਨਸ਼ੇ ਪੱਤਿਆਂ ਵਾਲਿਆਂ ਨੇ ਤਾਂ ਅੱਗ ਮਚਾ ਰੱਖੀ ਹੈ। ਹੂੰ।
ਹੋਰ।
ਹਾਂ, ਆਹ ਜਿਹੜੇ ਖਾਂਦੇ ਪੀਂਦੇ ਨੇ ਹੈਂ।
ਵਾਹਿਗੁਰੂ।
ਹੋਰ ਅੱਜ ਕੱਲ੍ਹ ਪਤਾ ਹੀ ਨਹੀਂ ਲੱਗਦਾ। ਤੇ ਐਂ ਕੀ ਪਤਾ ਲੱਗਦਾ, ਅਹ ਕੇਰਾਂ ਇੱਥੇ ਵੀ ਪੈ ਗਏ ਸੀਗੇ, ਉਹਨਾਂ ਦਾ ਸਿਉਨਾ ਲੈ ਗਏ ਚੱਕ ਕੇ, ਬਾਹਲਾ ਕੁਛ ਲੈ ਗਏ ਸੀ ਉਹਨਾਂ ਦਾ ਚੱਕ ਕੇ, ਪੈਸੇ ਲੈ ਗਏ ਸੀ ਤੇ ਪਤਾ ਨਹੀਂ ਕੀ ਸੰਘਾ ਗਏ ਉਹਨਾਂ ਨੂੰ।
ਅੱਛਾ। ਅੱਛਾ।
ਹਾਂ, ਤੇ ਤੜਕੇ ਨੂੰ ਲੋਕ ਗੱਲਾਂ ਹੀ ਕਰਨ ਕਿ ਫਲਾਨੇ ਦੇ ਚੋਰ ਆ ਗਏ, ਢਿਮਕਿਆਂ ਦੇ ਚੋਰ ਆ ਗਏ, ਸਾਰੇ ਪਿੰਡ 'ਚ ਫਿਰ ਗਏ ਚੋਰ। ਤੇ ਕਈ ਦਿਨ ਹੀ ਆਉਂਦੇ ਰਹੇ, ਫਿਰ ਪਹਿਰੇ ਲੱਗਣ ਲੱਗ ਗਏ ਸੀ ਇੱਥੇ ਤਾਂ।
ਅੱਛਾ।
ਹਾਂ।
ਹਾਂ, ਇੱਥੇ ਕ- ਰਾਤ ਦੀ ਗੱਲ, ਸਾਰੇ ਸੁੱਤੇ ਘੂਕ ਪਏ ਸੀਗੇ ਤੇ ਢਾਈ ਵਜੇ ਉਹ ਤਾਰਾਂ ਪੱਟ ਕੇ ਲੈ ਗਏ।
ਕੀ ਪਤਾ ਲੱਗਦਾ ਪੁੱਤ, ਫਿਰਦੇ ਰਹਿੰਦੇ ਨਸ਼ੇ ਪੱਤਿਆਂ ਵਾਲੇ।
ਹੋਰ।
ਹਾਂ।
ਪਿੰਡ ਚ ਆਉਂਦੇ ਫਿਰਦੇ, ਆਪਾਂ ਤਾਂ ਬੈਠੇ ਵੀ ਢਾਣੀ ਚ।
ਢਾਣੀ 'ਚ ਖੇਤਾਂ 'ਚ ਬੈਠੇ ਹਾਂ ਆਪਾਂ ਤਾਂ, ਕੀ ਪਤਾ ਲੱਗਦਾ ਅੱਜ ਕੱਲ੍ਹ। ਹੈਂ, ਸੁੱਤੇ ਪਏ ਨਾਲ ਸੌਂ ਜਾਂਦੇ ਆ ਭਈ, ਥੱਕੇ ਅੱਕੇ, ਕੀ ਪਤਾ ਲੱਗਦਾ। ਆਪਾਂ ਕਿਹੜਾ ਇੱਥੇ ਜਾਗਦੇ ਬੈਠੇ ਰਹਿੰਦੇ ਹਾਂ, ਡਰ ਵੀ ਲੱਗਦਾ, ਸੱਚਾ ਡਰ ਹੈ। ਜਵਾਕ ਵੇਲੇ ਕੁਵੇਲੇ ਕੰਮਾਂ ਧੰਦਿਆਂ ਤੋਂ ਆਉਂਦੇ ਨੇ, ਆਉਂਦੇ ਨੇ, ਕੀ ਕਰੀਏ ਫਿਰ।
ਇੱਕ ਹੁੰਦੇ ਵੀ ਨਸ਼ਿਆਂ ਵਾਲੇ ਆ ਵੀ, ਨਸ਼ੇ ਵਾਲਿਆਂ ਨੂੰ ਚੈਨ ਹੀ ਨਹੀਂ ਆਉਂਦਾ ਗਾ।
ਹਾਂ, ਨਹੀਂ ਆਉਂਦੀ ਚੈਨ। ਹੈਂ, ਉਹਨਾਂ ਨੂੰ ਤਾਂ ਇਹ ਹੁੰਦਾ ਵੀ ਕਿੱਥੋਂ ਮਿਲ ਜੇ, ਕਿੱਥੋਂ ਮਿਲ ਜੇ, ਕਿੱਥੋਂ ਮਿਲ ਜੇ। ਹੂੰ, ਹਾਂ।
ਇੱਕ ਵਾਰੀ ਭਾਈ ਜਦੋਂ ਕਾਲੇ ਕੱਛਾਂ ਵਾਲੇ ਨਹੀਂ ਕਹਿੰਦੇ ਸੀ, ਕਾਲੇ ਕੱਛਾਂ ਵਾਲੇ ਆ ਗਏ, ਕਾਲੇ ਕੱਛਾਂ ਵਾਲੇ, ਤੇ ਭਈ ਦੇਖੀ ਨਾ ਮੁੰਡਾ ਸੀਗਾ, ਅਸੀਂ ਉਹਨੂੰ ਆਖਿਆ ਵੀ ਭਾਈ ਵੀ ਕਾਲੇ ਕੱਛਾਂ ਵਾਲੇ ਆਉਂਦੇ ਨੇ, ਵੀ ਖੇਤ ਜਦੋਂ ਤੁਸੀਂ ਪਾਣੀ ਪੂਣੀ ਲਾਉਂਦੇ ਹੋ ਵੀ ਆਪਣਾ ਧਿਆਨ ਨਾਲ ਲਾਇਆ ਕਰੋ, ਵੀ ਅੱਜ ਕੱਲ੍ਹ ਪਤਾ ਨਹੀਂ ਹੈ ਨਾ।
ਹੂੰ।
ਅਤੇ ਵੀ ਜਦੋਂ ਆ ਹੀ ਰਹੇ ਨੇ ਉਹ ਕਾਲੇ ਕੱਛਾਂ ਵਾਲੇ ਤਾਂ ਕਿਹੜੇ ਉਹ ਚੋਰ ਚੂਰ ਆਪਦੇ, ਕੁਛ ਤਾਂ ਆਪਦੇ ਪਿੰਡ ਦੇ ਰਲ ਜਾਂਦੇ ਨਸ਼ੇ ਪੱਤੇ ਕਰਨ ਵਾਲੇ, ਕੁਛ ਬਾਹਰਲੇ। ਅਤੇ ਭਾਈ ਉਹ ਲੱਗ ਗਏ ਪਾਣੀ ਪਾਣੀ ਲਾਉਣ ਲੱਗ ਗਏ ਕਿਤੇ ਟਿੱਬਿਆਂ 'ਤੇ। ਅਤੇ ਭਾਈ ਦੇਖੀ ਨਾ ਜਦੋਂ ਖੁੰਬਰਾਂ ਤੋਂ ਆਏ ਇੱਧਰ ਖੁੰਬਰਾਂ ਕੋਲੇ ਪਿੰਡ ਦੇ, ਅਤੇ ਜਦੋਂ ਆਏ ਭਾਈ ਉੱਧਰਲੇ ਬਾਬੇ ਨੇ ਹੋਕਾ ਦੇ ਤਾ ਅੱਡੋ ਅੱਡ, ਜਿਵੇਂ ਗੁਰਦੁਆਰੇ ਲਾਗੇ ਲਾਗੇ ਪਿੰਡ ਪੈਂਦੇ ਨੇ, ਟਿਕੀ ਰਾਤ 'ਚ ਤਾਂ ਦੇਖ ਸੁਣਦਾ ਹੀ ਆ।
ਹੂੰ
ਜਦੋਂ ਬਾਬਾ ਕਿਤੋਂ ਦੀ ਕਿਤੋਂ ਬੋਲਦਾ ਲਾਗ ਲਾਗਲੇ ਪਿੰਡ ਚੋਂ ਤੇ ਸੁਣਦਾ ਹੀ ਆਵਾਜ਼ ਤਾਂ।
ਬੋਲ।
ਤੇ ਭਾਈ ਉਹ ਮੁੰਡੇ ਬਹਿ ਗਏ ਵੀ ਵੀ ਚੱਲ ਇੱਥੇ ਬੈਠ ਕੇ ਸੁਣਦੇ ਹਾਂ ਆਪਾਂ।
ਹਾਂ ਬਸ।
ਤੇ ਇੰਨੇ ਨੂੰ ਦਬੜ ਦਬੜ ਹੁੰਦੀ ਆਵੇ ਤੇ ਦਬੜ ਦਬੜ ਹੁੰਦੀ ਆਵੇ, ਤੇ ਉਹ ਮੁੰਡੇ ਤਾਂ ਨਾਲ ਹੀ ਲੱਗ ਕੇ ਬਹਿ ਗਏ ਨਰਮੇ ਦੇ, ਉਦੋਂ ਨਰਮਿਆਂ ਜਿਹੀਆਂ ਦੀਆਂ ਰੁੱਤਾਂ ਸੀ, ਤੇ ਨਰਮੇ ਦੇ ਨਾਲ ਹੀ ਲੱਗ ਕੇ ਬਹਿ ਗਏ ਤੇ ਕੋਲੋਂ ਦੀ ਲੰਘ ਗਏ। ਕਹਿੰਦੇ ਐਡੇ ਐਡੇ ਸੰਦ ਚੱਕੇ ਹੋਏ, ਕਿੱਟਾਂ ਚੱਕੀਆਂ ਹੋਈਆਂ, ਜਿਵੇਂ ਆਪਾਂ ਕੰਮਾਂ 'ਤੇ ਲੈ ਕੇ ਜਾਂਦੇ ਹਾਂ, ਤੇ ਐਵੇਂ ਕਿੱਟਾਂ ਚੱਕੀਆਂ ਹੋਈਆਂ ਤੇ ਕਿੱਟਾਂ ਦੇ ਵਿੱਚ ਐਡੇ ਐਡੇ ਸੰਦ।
ਹੂੰ।
ਤੇ ਫੇਰ ਫਿਰ ਭਾਈ ਦੇਖਣਾ ਸਾਡੇ ਢਾਣੀ ਪੈਂਦੀ ਆ ਵਾਹਵਾ ਦੂਰ, ਜਿਵੇਂ ਆਪਾਂ ਢਾਣੀ 'ਚ ਬੈਠੇ ਹਾਂ ਐਵੇਂ ਢਾਣੀ ਪੈਂਦੀ ਹੈਗੀ। ਤੇ ਉਹ ਭਾਈ ਉਹਨਾਂ ਦੇ ਕੁੜੀਆਂ ਕੁੜੀਆਂ ਵਾਹਵਾ ਸੀ, ਮੁੰਡੇ ਸੀਗੇ, ਮੁੰਡੇ ਆਹ ਮਨੀ ਜਿਹੇ ਜਿੱਡੇ ਸੀਗੇ ਥੋੜ੍ਹੇ ਜਿਹੇ, ਇੰਨੇ ਹੁਸ਼ਿਆਰ ਜਿਹੇ ਨਹੀਂ ਸੀਗੇ।
ਹੂੰ।
ਤੇ ਭਾਈ ਦੇਖਣਾ ਕੁੜੀਆਂ ਵੱਡੀਆਂ ਸੀ ਉਹਨਾਂ ਦੀਆਂ। ਤੇ ਉਹਨੂੰ ਪਿੰਡ 'ਚੋਂ ਕਹਿੰਦੇ ਵੀ ਤੂੰ ਇਕੱਲਾ ਬੈਠਾ ਵੀ ਤੇਰੇ ਕੁੜੀਆਂ ਨੇਗੀਆਂ ਤੇ ਵੀ ਤੂੰ ਆਪਦਾ ਧਿਆਨ ਨਾਲ ਭਾਈ ਰਿਹਾ ਕਰੋ। ਤੇ ਕਹਿੰਦਾ ਕੋਈ ਨਹੀਂ ਹੈਗਾ, ਕਹਿੰਦਾ ਕੁਛ ਨਹੀਂ ਆਉਂਦਾ, ਕਹਿੰਦਾ ਊਈਂ ਦੁਨੀਆ ਦੇ ਵਹਿਮ ਨੇ ਕਹਿੰਦਾ। ਤੇ ਕਹਿੰਦਾ ਕੁਛ ਊਈਂ ਕੁਛ ਤਾਂ ਹੁੰਦੀ ਆ ਗੱਲ, ਕਹਿੰਦੇ ਕੁਛ ਦੁਨੀਆ ਬਣਾ ਦਿੰਦੀ ਆ। ਤੇ ਭਾਈ ਉਹਨਾਂ ਦੇ ਚਾਨਣੀ ਰਾਤ ਸੀਗੀ, ਉਸੇ ਰਾਤ ਹੀ ਚਾਨਣੀ ਰਾਤ ਸੀ ਤੇ ਰੋਡ 'ਤੇ ਗੱਡੀ ਜਾਈ ਜਾਵੇ ਤੇ ਗੱਡੀ ਜਾਈ ਜਾਵੇ, ਉਹਨਾਂ ਦੀਆਂ ਕੁੜੀਆਂ ਤੇ ਬਾਹਰ ਨਿਕਲੀਆਂ ਸੀ ਉਹ ਮਾਵਾਂ ਧੀਆਂ ਸਾਰੀਆਂ, ਕੁੜੀਆਂ ਕੁੜੀਆਂ ਸੀ ਉਹਨਾਂ ਦੇ। ਤੇ ਉਹ ਬਾਥਰੂਮ ਕਰ ਕਰਨ ਉੱਠੀਆਂ ਵਾਹਵਾ ਜਾਣੀਆਂ, ਵੀ ਢਾਣੀ 'ਚ ਬੈਠਿਆਂ ਕੱਲਮ ਕੱਲਾ ਤਾਂ ਨਿਕਲ ਵੀ ਨਹੀਂ ਸਕਦਾ ਬੰਦਾ ਬਾਹਰ। ਤੇ ਬੁੜੀਆਂ ਬੁੜੀਆਂ ਨਿਕਲ ਆਈਆਂ ਤੇ ਗੱਡੀ ਰੁਕੀ। ਪਹਿਲਾਂ ਤਾਂ ਗੱਡੀ ਰੁਕੀ ਉਹਨਾਂ ਦੇ ਵਾਹਵਾ ਦੂਰ ਪੈ ਜਾਂਦਾ ਕੱਚਾ ਰਾਹ, ਸੜਕ ਤੋਂ ਵਾਹਵਾ ਦੂਰ ਆ ਜਾਂਦਾ ਕੱਚਾ ਰਾਹ ਢਾਣੀ ਨੂੰ। ਤੇ ਭਾਈ ਉਹਨਾਂ ਨੇ ਕੀ ਕਰਿਆ, ਉਹ ਦੇਖੀ ਗਈਆਂ ਵੀ ਗੱਡੀ ਆਈ ਆ ਤੇ ਗੱਡੀ ਰੁਕੀ ਆ ਉੱਥੇ। ਤੇ ਥੋੜ੍ਹਾ ਜਿਹਾ ਅੱਗੇ ਜਾ ਕੇ ਤੇ ਬੰਦੇ ਉਤਰ ਗਏ, ਵੀ ਜਮਾਂ ਵੀ ਤੇੜ 'ਚ ਕੱਪੜੇ ਪਾਏ ਹੋਏ ਤੇ ਗਲੀਸ ਲੱਗੀ ਹੋਈ ਵੀ ਪਿੰਡੇ 'ਤੇ, ਵੀ ਜੇ ਕੋਈ ਫੜੂਗਾ ਤਾਂ ਤਿਲਸੂਗਾ ਹੱਥ। ਤੇ ਭਈ ਉਹ ਤਾਂ ਰਾਹ 'ਤੇ ਤੁਰੇ ਆਉਣ ਤੇ ਕੋਡੇ ਕੋਡੇ ਤੁਰੇ ਆਉਣ। ਉਹ ਕੁੜੀਆਂ ਆਖਦੀਆਂ ਵੀ ਮੰਮੀ ਆ ਕੇ ਵੀ ਕੀ ਕੁੱਤੇ ਐਡੇ ਐਡੇ ਆ ਕੇ, ਕੁੱਤੇ ਐਡੇ ਐਡੇ ਕਿੱਥੋਂ ਆ ਗਏ ਆ ਕੇ? ਉਹਨਾਂ ਨੂੰ ਹਨੇਰੇ 'ਚ ਦਿਖਿਆ ਨਹੀਂ ਤੇ ਊਂ ਚਾਨਣੀ ਰਾਤ ਸੀ, ਦਿਖਦਾ ਸੀ ਵੀ ਕੋਈ ਆਈ ਜਾਂਦਾ ਗਾ, ਤੇ ਊਂ ਇੰਨੀ ਦੂਰ ਦਿਖਦਾ ਨਹੀਂ ਸੀ ਵੀ ਬੰਦੇ ਆ ਕਿ ਕੁੱਤੇ ਆ। ਕੋਡੇ ਤੁਰਨਗੇ ਤਾਂ ਜਦੋਂ ਬੰਦੇ ਕੁੱਤੇ ਹੀ ਲੱਗਣਗੇ। ਤੇ ਭਾਈ ਉਹ ਕਰਦੀਆਂ ਕਰਦੀਆਂ ਚੱਲ ਅੰਦਰ ਵਗ ਗਈਆਂ। ਜਦੋਂ ਸੱਚ ਬਾਹਰ ਪੈਂਦੇ ਹੁੰਦੇ ਸੀ, ਆ ਕੇ ਪੈ ਗਈਆਂ ਉਹ, ਆ ਕੇ ਪੈ ਗਈਆਂ। ਤੇ ਭਾਈ ਜਦੋਂ ਉਹਨਾਂ ਨੇ ਧਿਆਨ ਜਾ ਮਾਰਿਆ ਤੇ ਉਹਨਾਂ ਦੇ ਤਾਂ ਘੇਰਾ ਪਾ ਰੱਖਿਆ ਉਹਨਾਂ ਨੂੰ, ਤੇ ਉਹਨਾਂ ਨੂੰ ਘੇਰਾ ਪਾ ਰੱਖਿਆ। ਉਹ ਕੁੜੀਆਂ ਦੇ ਪਿਓ ਨੂੰ ਆ ਕੇ ਕਹਿੰਦੇ ਵੀ ਦੇਖੀ ਨਾ ਵੀ ਅਸੀਂ ਜੇ ਰੌਲਾ ਪਾਇਆ ਤਾਂ ਅਸੀਂ ਤੁਹਾਡੇ ਮਾਰ ਦਾਂਗੇ, ਤੁਹਾਨੂੰ ਮਾਰ ਦਾਂਗੇ। ਤੇ ਉਹਨਾਂ ਨੇ ਤਾਂ ਉਹਨੇ ਮਾੜਾ ਜਿਹਾ ਐਂ ਕਹਿ ਤਾ ਆਪਦੇ ਘਰ ਵਾਲੀ ਨੂੰ, ਕਹਿੰਦਾ ਅੰਦਰੋਂ ਬੰਦੂਕ ਚੱਕ ਕੇ ਲਿਆ ਕਹਿੰਦਾ। ਤੇ ਉਹ ਇੰਨੇ ਕੁ ਨੂੰ ਮਾੜਾ ਜਿਹਾ ਐਂ ਅੱਗੇ ਨੂੰ ਹੋ ਗਏ ਵੀ ਡਰ ਗਏ ਵੀ ਕਿਤੇ ਸੱਚੀ ਅਸਲਾ ਗਾ, ਵੀ ਢਾਣੀ 'ਚ ਬੈਠੇ ਨੇ, ਇਹਨਾਂ ਕੋਲ ਹੋਊਗਾ ਅਸਲਾ।
ਅਤੇ ਮਾੜਾ ਜਿਹਾ ਪਰਾਂ ਜਿਹੇ ਹੋ ਗਏ, ਨਾਲ ਹੀ ਲੱਗ ਗਿਆ ਸੀ, ਨਰਮਾ ਸੀਗਾ, ਨਰਮੇ ਦੇ ਨਾਲ ਹੀ ਲੱਗ ਗਏ ਕੋਲੇ। ਅਤੇ ਇੰਨੇ ਨੂੰ ਉਹ ਸਾਰਾ ਪਰਿਵਾਰ ਅੰਦਰ ਵੜ ਗਏ, ਅੰਦਰ ਵੜ ਗਏ ਅਤੇ ਅੰਦਰੋਂ ਕੁੰਡਾ ਲਾ ਲਿਆ ਅਤੇ ਕੁੰਡਾ ਲਾ ਕੇ ਪਿੰਡ ਦੇ ਵਾਲਿਆਂ ਦੇ ਨੰਬਰ ਸੀਗੇ ਅਤੇ ਪਿੰਡ 'ਚੋਂ ਫੋਨ ਕਰਤਾ ਪਿੰਡ 'ਚ, ਅਤੇ ਪਿੰਡ ਵਾਲੇ ਗਏ ਅਤੇ ਫਿਰ ਉਹਨਾਂ ਨੇ ਬਾਰ ਖੋਲ੍ਹਿਆ। ਇਹੋ ਜਿਹੇ ਉਹ ਹੁੰਦੇ ਨੇ ਨਸ਼ੇ ਵਾਲੇ ਤਾਂ ਉਹਨਾਂ ਨੂੰ ਐਂ ਸੀ ਵੀ ਢਾਣੀ 'ਚ ਬੈਠੇ ਨੇ, ਵੀ ਟਰੈਕਟਰ ਟਰੂਕਟਰ ਵੀ ਸੀ ਉਹਨਾਂ ਕੋਲ, ਜ਼ਮੀਨ ਸੀਗੀ, ਵੀ ਇਹਨਾਂ ਕੋਲ ਵਾਹਵਾ ਉਹ ਆ ਵੀ
ਹੂੰ। ਨਸ਼ਿਆਂ। ਹਾਂ। ਹੂੰ ਹੂੰ
ਫਿਰ ਤੜਕੇ ਗਏ ਸੀ ਨਾ
ਪੈਸਾ ਟ ਹਾਂ ਵੀ
ਹੂੰ
ਸੁਰਿੰਦਰ ਸਰਪੰਚ ਨੇ ਜਿਹੜਾ
ਹਾਂ।
ਹੂੰ ਹੂੰ।
ਘਰ ਲਾਇਆ।
ਫਿਰ ਉਹ ਘਰ 'ਚ, ਫਿਰ ਉਹ ਪਿੰਡ 'ਚ ਆਏ, ਫਿਰ ਉਹਨਾਂ ਨੂੰ ਸਾਰੇ ਪਿੰਡ ਨੇ ਆਖਿਆ ਵੀ ਭਾਈ ਵੀ ਕੱਲਮ ਕੱਲਾ ਹੈਗਾ ਤੂੰ, ਤੇਰੇ ਜਵਾਕ ਨਿਆਣੇ ਨੇ, ਕੁੜੀਆਂ ਮੁਟਿਆਰਾਂ ਨੇ, ਵੀ ਤੂੰ ਜਿੰਨੇ ਦਿਨ ਇਹ ਰੌਲਾ ਜਿਹਾ ਤੂੰ ਪਿੰਡ 'ਚ ਆ ਕੇ ਬਹਿ ਜਾ। ਫਿਰ ਉਸ ਬੰਦੇ ਨੇ ਸੱਚ ਮੰਨਿਆ ਸੀਗਾ। ਇਹ ਨਸ਼ੇ ਪਤੇ ਵਾਲੇ ਤਾਂ ਬਸ ਐਂ ਹੁੰਦਾ।
ਕੋਈ ਕੋਈ ਮੰਨਦੇ ਵੀ ਨਹੀਂ ਸੱਚ, ਹਾਂ।
ਹਾਂ।
ਜਿਹਦੇ ਨਾਲ ਬੀਤਦੀ ਆ ਉਹੀ ਮੰਨਦਾ ਮੰਨਦਾ।
ਹੂੰ। ਅਤੇ ਫਿਰ ਜਮੀ ਘਰਾਂ 'ਚ ਆ ਗਏ, ਜਮੀ ਘਰਾਂ 'ਚ ਆ ਗਏ ਅਤੇ ਮੈਂ ਅਤੇ ਇੱਕ ਮੇਰੀ ਭਰਜਾਈ ਸੀਗੀ ਅਤੇ ਅਸੀਂ ਬਾਥਰੂਮ ਕਰਨ ਉੱਠੇ ਅਤੇ ਸਾਡੇ ਮਗਰ ਹੀ ਖੜ੍ਹਾ ਅਤੇ ਮਗਰ ਸਾਡੇ ਗੁਆਂਢੀ ਸੀਗੇ, ਲੈਣੋਂ ਬਾਹਰ ਸੀ ਘਰ, ਉਹਨਾਂ ਨੇ ਸਾਨੂੰ ਬੋਲ ਮਾਰਿਆ ਵੀ ਤੁਹਾਡੇ ਪਿੱਛੇ ਬੰਦਾ ਨਾ ਜਾਣੀਓ, ਤੁਹਾਡੇ ਸੱਟ ਫੇਟ ਮਾਰ ਜੇ, ਨਾ ਜਾਣੀਓ ਕੁਛ, ਵੀ ਪਿੱਛੇ ਧਿਆਨ ਕਰੋ।
ਹਾਂ।
ਅਤੇ ਜਦੋਂ ਅਸੀਂ ਪਿੱਛੇ ਮੁੜ ਕੇ ਝਾਕੇ ਅਤੇ ਜਦੋਂ ਰੌਲਾ ਕੂਕੀ ਪੈ ਗਈ ਅਤੇ ਮੁੜ ਕੇ ਚਰੀ 'ਚ ਵੜ ਗਿਆ ਉਦੋਂ ਮੁੜ ਕੇ। ਅਤੇ ਫਿਰ ਫਿਰ ਦੋ ਤਿੰਨ ਦਿਨਾਂ ਬਾਅਦ ਫਿਰ ਕਿਸੇ ਹੋਰ ਗੁਆਂਢੀਆਂ ਦੇ ਆ ਗਿਆ, ਹੋਰ ਗੁਆਂਢੀਆਂ ਦੇ ਆ ਗਿਆ ਅਤੇ ਉਹ ਜਦੋਂ ਸਾਰੇ ਮਗਰ ਪੈ ਗਏ, ਜਦੋਂ ਉਹਨੂੰ ਫੜਿਆ ਅਤੇ ਉਹ ਗਲੀਸ ਲਾਈ ਹੋਈ ਸੀ ਹੱਥਾਂ 'ਤੇ, ਉਹਨਾਂ ਸਾਰੇ ਪਿੰਡੇ 'ਤੇ ਗਲੀਸ ਲਾਈ ਅਤੇ ਉਹ ਹੱਥ ਜਦੋਂ ਐਂ ਪਾਉਂਦੇ ਸੀ ਉਹਨੂੰ ਅਤੇ ਹੱਥ ਤਿਲਕਦਾ ਸੀ ਅਤੇ ਭੱਜ ਕੇ ਭੱਜ ਕੇ ਕੰਧ 'ਤੇ ਚੜ੍ਹ ਕੇ ਅਤੇ ਪਰਾਂ ਸੜਕ ਪੈਂਦੀ ਸੀਗੀ ਅਤੇ ਸੜਕ ਸੜਕ ਪੈ ਗਿਆ, ਫਿਰ ਖੇਤਾਂ 'ਚ ਭੱਜ ਗਿਆ।
ਤਿਲਕਦਾ ਸੀ, ਭੱਜ ਜਾਂਦਾ।
ਇਹੋ ਜਿਹੇ ਕਾਂਡ ਹੁੰਦੇ ਸੀ ਉਦੋਂ ਵਾਧੂ, ਜਦੋਂ ਆਹ ਕਾਲੇ ਕੱਛਿਆਂ ਵਾਲੇ ਦਾ ਰੌਲਾ ਸੀਗਾ।
ਹੂੰ। ਵਾਧੂ ਹੁੰਦੇ ਹੁੰਦੇ, ਹਾਂ।
ਅਤੇ ਹੁਣ ਵੀ ਉਹ ਆਹ ਧੁੰਦਾਂ 'ਚ ਇਹ ਜਦੋਂ ਆਇਆ ਸਿਆਲ ਆਉਂਦਾ ਗਾ, ਧੁੰਦਾਂ 'ਚ ਇਹੀ ਕੰਮ ਹੁੰਦਾ ਗਾ।
ਹੂੰ
ਉਦੋਂ ਤਾਂ ਕਹਿੰਦੇ ਸੀ ਕਾਲੇ ਕੱਛਿਆਂ ਵਾਲੇ, ਅਤੇ ਧੁੰਦਾਂ 'ਚ ਹਰ ਇੱਕ ਜਦੋਂ ਆਈ ਵਾਰੀ ਸਿਆਲ ਆਉਂਦਾ ਇਹੀ ਚੀਜ਼ ਹੁੰਦੀ ਆ। ਆਹ ਮੋਟਰਾਂ ਮੋਟਰਾਂ ਤੋਂ ਤਾਰਾਂ ਲੈ ਜਾਂਦੇ ਨੇ, ਕੇਬਲ ਤਾਰਾਂ ਜਿਹੜੀਆਂ ਹੁੰਦੀਆਂ ਨੇ ਇਹ ਲੈ ਜਾਂਦੇ ਨੇ।
ਹੂੰ
ਜਿਹਦੇ ਕੋਈ ਚੰਗਾ ਚੋਖਾ ਕੋਈ ਮਾੜਾ ਮੋਟਾ ਹੁੰਦਾ, ਕੋਈ ਜ਼ਮੀਨ ਜਾਇਦਾਦ ਵਾਲਾ, ਕੋਈ ਸਾਧਨ ਵਾਲਾ, ਉਹਨਾਂ ਨੂੰ ਪੈ ਜਾਂਦੇ ਨੇ।
ਹੂੰ
ਨਾ ਤਾਂ ਨਾ ਜੇ ਕੋਈ ਇਕੱਲਾ ਬੰਦਾ ਟੱਕਰ ਜੇ ਕਿਤੇ ਆਉਂਦਾ ਕੰਮ ਧੰਦੇ ਤੋਂ, ਉਹਨੂੰ ਘੇਰ ਲੈਂਦੇ ਨੇ, ਉਹ ਤੋਂ ਸਾਧਨ ਖੋਹ ਲੈਂਦੇ ਨੇ, ਮੋਬਾਇਲ ਮਬੂਲ ਪੈਸੇ ਪੂਸੇ ਖੋਹ ਲੈਂਦੇ ਨੇ।
ਹੂੰ
ਇਹ ਨਸ਼ੇ ਵਾਲੇ ਫਿਰ ਐ ਨਹੀਂ ਪਤਾ ਕਿੱਥੇ ਜਾ ਕੇ ਵੇਚ ਕੇ ਅਤੇ ਆਪਦਾ ਉਹ ਕਰ ਲੈਂਦੇ ਨੇ। ਇਹ ਨਸ਼ੇ ਵਾਲੇ ਹੁੰਦੇ ਨੇ ਇਹ, ਇਹ ਜਾਣ ਕੇ ਟੋਲੀ ਬਣਾ ਕੇ ਖੜ੍ਹ ਜਾਂਦੇ ਨੇ।
ਹੂੰ। ਨਸ਼ੇ ਵਾਲੇ ਹੁੰਦੇ ਨੇ, ਬਣਾ ਕੇ ਖੜ੍ਹ ਜਾਂਦੇ।
ਅਗਲਾ ਡਰ ਜਾਂਦਾ ਵੀ ਇਕੱਲਾ ਕਹਿ ਮੈਂ ਹੈਗਾ, ਇਹ ਨਹੀਂ ਪਤਾ ਮੇਰੇ ਸੱਟ ਫੇਟ ਕਰ ਦੇਣ।
ਹੂੰ। ਸੱਟ ਫੇਟ ਮਾਰ
ਅਗਲਾ ਕਹਿ ਦਿੰਦਾ ਚੱਲ ਪੈਸਾ ਧੇਲਾ ਲੈ ਲਓ ਅਤੇ ਭਰਾਵਾ ਮੈਨੂੰ ਛੱਡ ਦਿਉ।
ਛੱਡ ਦੋ।
ਹੂੰ, ਇਹੋ ਜਿਹਾ ਕੁਛ।
ਹਾਂ, ਇੱਥੇ ਇੱਕ ਦਿਨ ਕਬਾੜ ਵਾਲੇ ਘੇਰ ਲਿਆ ਸੀ।
ਹੂੰ।
ਇੱਥੇ ਵੀ ਰਹਿੰਦੇ ਨੇ, ਆ ਇੱਥੇ ਆ ਬਾਬੇ ਦੀ ਦਰਗਾਹ ਹੈਗੀ ਉੱਥੇ।
ਅੱਛਾ, ਉਹ ਰਤੀਏ ਕੰਨੀ ਆਉਂਦੇ ਆ ਜਦੋਂ ਰੰਗੋਈ ਜੀ ਹੈ ਨਾ, ਵਾਹਵਾ ਝਾੜ ਪੂਸੇ ਜਿਹੇ ਨੇ ਉੱਥੇ ਵਾਹਵਾ।
ਹਾਂ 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 ਹਾਂ, ਉੱਥੇ ਵੀ ਵਿਚਾਰਾ ਇੱਕ ਉਹ ਵੇਚ ਕਿੱਦਾਂ ਫਿਰਦਾ ਸੀਗਾ ਵਿਚਾਰਾ, ਉਸੇ ਨੂੰ ਘੇਰ ਲਿਆ ਕੋਈ ਹੋਣੇ ਕੋਈ ਦੋ ਸੌ ਸੌ ਉਹਨਾਂ ਘੇਰ ਕੇ ਤੇ ਲੈ ਗਏ ਖੋਹ ਕੇ ਉੱਥੋਂ।
ਹਾਂ। ਹਾਂ। ਫੇਰ
ਸੋਲਾਂ ਵਾਲਾ।
ਹਾਂ, ਚੌਲਾਂ ਵਾਲਾ ਵੀ ਤੇ ਇੱਕ ਆਹ ਕਬਾੜ ਵਾਲਾ ਫਿਰਦਾ ਸੀ, ਉਹ ਤੋਂ ਉਹ ਵੀ ਲੁੱਟ ਲਿਆ ਵਿਚਾਰਾ।
ਫੇਰ ਐਂ ਕਰਦੀ ਅੱਜ ਕੱਲ੍ਹ।
ਐਂ ਕਰਦੇ ਨੇ ਅੱਜ ਕੱਲ੍ਹ ਐਂ ਕਰਦੇ ਨਸ਼ੇ ਪੱਤੇ।
ਨਸ਼ੇ ਪੱਤੇ ਵਾਲਿਆਂ ਦਾ ਤਾਂ ਕੋਈ ਉਹ ਹੀ ਨਹੀਂ, ਨਸ਼ਾ ਹੋ ਹੀ ਬਾਹਲਾ ਗਿਆ।
ਹਾਂ।
ਹੂੰ।
ਤਈ ਨਹੀਂ।
ਹੂੰ।
ਹਾਂ, ਹੋਰ।
ਇਹ ਤਾਂ ਹੈ।
ਤਈ।
ਨਸ਼ਾ ਤਾਂ ਬਾਹਲਾ।